ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸੋ ਦੋਸਤੋ, ਅੱਜ ਪਿੰਡ ਪੂਨੀਆਂ ਦੇ ਵਿੱਚ ਪਹੁੰਚੇ ਆ ਬਾਈ ਭਿੰਦੇ ਦੇ ਕੋਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵਹਿੜਾਂ ਪੰਜ ਨੇ ਵੀਰ ਦੇ ਕੋਲੇ ਅੱਜ, ਲੇਟੈਸਟ ਵਹਿੜਾਂ ਨੇ। 25 ਫਰਵਰੀ ਨੂੰ ਤੁਸੀਂ ਜਿਹੜਾ ਤੁਸੀਂ ਜ਼ਰੂਰ ਨੋਟ ਕਰ ਲਿਓ। ਤੇ ਮੋਟੇ ਤੌਰ ਤੇ ਆਪਾਂ ਪੁੱਛ ਲੈਂਦੇ ਹਾਂ ਵੀਰ ਭਿੰਦੇ ਤੋਂ ਕੀ ਕੀ ਜਿਹੜਾ ਦੋਸਤੋ ਹੁਣ ਮਿਲਕ ਰਿਕਾਰਡ ਆ, ਕਿੰਨੇ ਕਿੰਨੇ ਦਿਨ ਦੀਆਂ ਮਤਲਬ ਕਿ ਸੂਈਆਂ ਨੇ ਜਾਂ ਸੂਣ ਵਾਲੀਆਂ ਨੇ। ਸਭ ਤੋਂ ਪਹਿਲਾਂ ਵੀਰ ਭਿੰਦੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਵੀਰ ਜੀ।
ਤੇ ਵੀਰੇ, ਇਸ ਵਹਿੜ ਪਹਿਲੇ ਨੰਬਰ ਦੀ ਕੀ ਡਿਟੇਲ ਆ, ਕਿੰਨਵਾਂ ਸੂਆ ਸੂਈ ਹੈ ਜੀ?
ਇਹ ਵੀਰ ਜੀ ਦੂਸਰਾ ਸੂਆ ਸੂਈ ਹੈ।
ਠੀਕ ਆ ਜੀ।
ਮੂੰਹੋਂ ਛੇ ਦੰਦ ਆ।
ਠੀਕ ਆ ਜੀ।
ਤੇ ਦੁੱਧ ਦੇ ਥੱਲੇ 17 ਹੋ ਜੇ, 18 ਹੋ ਜੇ ਜੀ।
ਠੀਕ ਆ।
ਹਾਂਜੀ।
ਤੇ ਬੱਚਾ ਥੱਲੇ ਤੇ ਕੀ ਹੈ ਜੀ?
ਇਹਦੇ ਵੱਛੀ ਆ ਮਗਰ ਜੀ।
ਵੱਛੀ ਆ ਮਗਰ। ਇਸ ਤੋਂ ਅਗਲੀ ਵਹਿੜ ਵੀਰ ਜੀ ਕਿੰਨੇ ਕੁ ਦਿਨ ਦੀ ਸੂਣ ਵਾਲੀ ਹੈ?
ਇਹ ਵੀਰ ਜੀ ਅਜੇ ਹਫਤਾ ਲੈ ਜੂਗੀ ਜੀ।
ਹਫਤਾ ਲੈ ਜੂਗੀ।
ਹਫਤਾ ਖੰਡ ਲੈ ਜੂਗੀ।
ਹਫਤਾ ਲੈ ਜੂਗੀ ਵਹਿੜ ਦੋਸਤੋ। ਬਾਕੀ ਤੁਸੀਂ ਲੇਵਟੀ ਵਹਿੜ ਦੀ ਵੇਖ ਕੇ ਚੈੱਕ ਕਰੋ। ਹਫਤਾ ਲੈ ਜੂਗੀ। ਠੀਕ ਹੈ ਜੀ। ਅਗਲੀ ਵਹਿੜ ਜਿਹੜੀ ਹੈ ਦੋਸਤੋ, ਇੱਕੋ ਰੰਗ ਦੇ ਵਿੱਚ ਆ, ਬਲੈਕ ਵਹਿੜ ਆ। ਇਹ ਸੂਈ ਹੈ ਜੀ?
ਇਹ ਸੂਈ ਹੈ ਵੀਰ ਜੀ, ਸੂਈ।
ਬੱਚਾ ਥੱਲੇ ਜੀ?
ਇਹਦੇ ਮਗਰ ਵੱਛਾ, ਕੱਲ੍ਹ ਸੂਈ ਹੈ ਜੀ।
ਕੱਲ੍ਹ ਸੂਈ ਆ, ਵੱਛਾ ਦੋਸਤੋ ਇਸ ਦੇ ਨੀਚੇ ਆ। ਠੀਕ ਆ। ਕਿੰਨਾ ਦੁੱਧ ਆ ਜੀ?